ਵਿਆਹ ਦੇ ਜੋੜੇ 'ਚ ਮਹਿੰਗੀ ਸ਼ੇਰਵਾਨੀ ਪਾਈ ਖੜ੍ਹਾ ਇਹ ਮੁੰਡਾ ਜਦੋਂ ਵਿਆਹ ਖਤਮ ਹੋਣ ਤੋਂ ਬਾਅਦ ਆਪਣੀ ਸ਼ੇਰਵਾਨੀ ਵਾਪਸ ਦੇਣ ਜਾ ਰਿਹਾ ਸੀ, ਤਾਂ ਉਸੇ ਸਮੇਂ ਹੀ ਅਜਿਹਾ ਮਾੜਾ ਹਾਦਸਾ ਹੋਇਆ ਜਿਸ ਦੇ ਵਿੱਚ ਇਸ ਗੱਭਰੂ ਜਵਾਨ ਦੀ ਜਾਨ ਚਲੀ ਗਈ। ਘਰ ਦੇ ਵਿੱਚ ਪਹਿਲਾਂ ਹੀ ਪਿਤਾ ਨਹੀਂ, ਮਾਂ ਆਪਣੇ ਪੁੱਤ ਦੇ ਸਹਾਰੇ ਸੀ ਅਤੇ ਇਸ ਗੱਲ ਦੀ ਉਸ ਨੂੰ ਖੁਸ਼ੀ ਸੀ ਕਿ ਹੁਣ ਉਸ ਦੀ ਨੂੰਹ ਵੀ ਘਰ ਦੇ ਵਿੱਚ ਆ ਗਈ ਹੈ। ਦੋ ਦਿਨ ਪਹਿਲਾਂ ਹੀ ਜਿਸ ਮੁੰਡੇ ਨੂੰ ਵਿਆਹ ਕੀਤਾ ਸੀ, ਉਹ ਇਸ ਦੁਨੀਆ ਤੋਂ ਇੰਜ ਤੁਰ ਜਾਵੇਗਾ। ਮਾਂ ਨੇ ਤਾਂ ਕੀ, ਕਿਸੇ ਨੇ ਵੀ ਅਜਿਹਾ ਸੁਪਨੇ ਵਿੱਚ ਵੀ ਸੋਚਿਆ ਨਹੀਂ ਹੋਣਾ। ਨਵੀਂ ਵਿਆਹੀ ਲਾੜੀ ਦਾ ਆਖਿਰਕਾਰ ਕੀ ਕਸੂਰ ਸੀ? ਵਿਆਹ ਦੀਆਂ ਐਲਬਮਾਂ, ਵਿਆਹ ਦੀਆਂ ਫੋਟੋਆਂ, ਘਰ ਸਜਿਆ ਧਜਿਆ ਅਤੇ ਹੁਣ ਤੱਕ ਵਿਆਹ ਦਾ ਟੈਂਟ ਤੱਕ ਵੀ ਘਰ ਤੋਂ ਉਤਾਰਿਆ ਨਹੀਂ ਗਿਆ ਸੀ। ਦੋ ਦਿਨ ਬਾਅਦ ਜਦੋਂ ਮੁੰਡਾ ਆਪਣੇ ਵਿਆਹ ਦੀ ਇਹੀ ਸ਼ੇਰਵਾਨੀ ਜੋ ਇਸਨੇ ਪਹਿਨੀ ਹੋਈ ਹੈ ਵਾਪਸ ਕਰਨ ਦੇ ਲਈ ਜਾ ਰਿਹਾ ਸੀ, ਤਾਂ ਉਸੇ ਸਮੇਂ ਟਰੱਕ ਵਾਲੇ ਨੇ ਇਸ ਘਰ ਦੀਆਂ ਸਾਰੀਆਂ ਖੁਸ਼ੀਆਂ ਖੋਹ ਲਈਆਂ। ਰੱਬਾ, ਇਹ ਕਿੰਨੀ ਮਾੜੀ ਕਿਸਮਤ ਅਤੇ ਤੂੰ ਦਿਨ ਇਸ ਘਰ ਪਰਿਵਾਰ ਨੂੰ ਦਿਖਾ ਦਿੱਤੇ। ਦੋ ਦਿਨ ਪਹਿਲਾਂ ਜਿਸ ਘਰ ਦੇ ਵਿੱਚ ਨੱਚ ਟੱਪ ਕੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ, ਨਵੀਂ ਨੂੰਹ ਦੇ ਆਉਣ ਤੇ ਲਾੜਾ ਅਤੇ ਲਾੜੀ ਸਮੇਤ ਪੂਰਾ ਪਰਿਵਾਰ ਖੁਸ਼ ਸੀ। ਦੋ ਪਰਿਵਾਰਾਂ ਨੂੰ ਤੂੰ ਮਿਲਾਇਆ ਸੀ, ਪਰ ਅੱਜ ਇਸ ਕਦਰ ਇਸ ਘਰ ਦੇ ਵਿੱਚ ਦੁੱਖ ਪਸਰ ਗਿਆ ਕਿ ਹਰ ਕੋਈ ਸੋਚਣ ਦੇ ਲਈ ਮਜਬੂਰ ਹੈ ਕਿ ਰੱਬ ਨੇ ਕਿਹੜੇ ਗੱਲ ਦਾ ਬਦਲਾ ਲਿਆ। ਦੋ ਦਿਨ ਪਹਿਲਾਂ ਘੋੜੀ ਚੜ੍ਹੇ ਮੁੰਡੇ ਦੀ ਸੜਕ ਹਾਦਸੇ ਦੇ ਵਿੱਚ ਉਸ ਸਮੇਂ ਜਾਨ ਚਲੀ ਗਈ ਜਦੋਂ ਉਹ ਆਪਣੇ ਵਿਆਹ ਦੀ ਹੀ ਸ਼ੇਰਵਾਨੀ ਵਾਪਸ ਮੋੜਨ ਚੱਲਿਆ ਸੀ। ਬਹੁਤ ਹੀ ਜ਼ਿਆਦਾ ਦੁੱਖ ਹੁੰਦਾ ਹੈ ਇਹ ਸੋਚ ਕੇ ਉਸ ਕੁੜੀ ਦਾ ਕੀ ਹੋਏਗਾ ਹੁਣ, ਜਿਸਨੇ ਕਿ ਦੋ ਦਿਨ ਪਹਿਲਾਂ ਹੀ ਇਸ ਘਰ ਦੇ ਵਿੱਚ ਪੈਰ ਰੱਖੇ ਸਨ। ਦੋ ਦਿਨ ਪਹਿਲਾਂ ਵਿਆਹ ਕੇ ਆਈ ਇਹ ਲਾੜੀ, ਅੱਜ ਉਸਨੇ ਆਪਣੇ ਘਰ ਪਰਿਵਾਰਕ ਮੈਂਬਰਾਂ ਨੂੰ ਵੀ ਮਿਲਣਾ ਸੀ। ਭਵਿੱਖ ਦੇ ਕਈ ਸੁਪਨੇ ਸਜਾ ਲਏ ਸੀ, ਪਰ ਹੁਣ ਸਭ ਕੁਝ ਮਿੱਟੀ ਹੋ ਗਿਆ। ਮੁਕਤਸਰ ਦੇ ਗਿੱਦੜਬਾਹਾ ਬਲਾਕ ਦੇ ਵਿੱਚ ਬਠਿੰਡਾ ਰੋਡ ਤੇ ਟਰੱਕ ਅਤੇ ਕਾਰ ਦੀ ਇਹ ਟੱਕਰ ਹੋਈ, ਜਿਸ ਦੇ ਵਿੱਚ ਨਵੇਂ ਵਿਆਹੇ ਮੁੰਡੇ ਦੀ ਜਾਨ ਚਲੀ ਗਈ। ਵੀਰਵਾਰ ਦੇਰ ਰਾਤ ਨੂੰ ਇਹ ਸਾਰੀ ਘਟਨਾ ਵਾਪਰੀ, ਜਿਸ ਦੇ ਵਿੱਚ ਮ੍ਰਿਤਕ ਦੀ ਪਛਾਣ ਸੰਦੀਪ ਸਿੰਘ ਪੁੱਤਰ ਸੋਮਪਾਲ ਸਿੰਘ ਵਾਸੀ ਕੋਟਭਾਈ ਦੇ ਵਜੋਂ ਕੀਤੀ ਗਈ ਹੈ। ਮ੍ਰਿਤਕ ਮਾਲ ਵਿਭਾਗ ਦੇ ਵਿੱਚ ਪਟਵਾਰੀ ਦਾ ਕੰਮ ਕਰਦਾ ਸੀ। ਦੱਸ ਦਈਏ ਕਿ ਇਹ ਨੌਕਰੀ ਉਸ ਨੂੰ ਪਿਤਾ ਦੇ ਜਾਣ ਤੋਂ ਬਾਅਦ ਮਿਲੀ ਸੀ। ਪਿਤਾ ਦੀ ਥਾਂ ਤੇ ਹੀ ਉਸ ਨੂੰ ਇਹ ਨੌਕਰੀ ਮਿਲੀ ਸੀ, ਪਰ ਨਾ ਤਾਂ ਇਹ ਰਾਸ ਆਈ ਪਰਿਵਾਰ ਨੂੰ ਅਤੇ ਨਾ ਹੀ ਇਸ ਪੁੱਤ ਦਾ ਕੀਤਾ ਹੋਇਆ ਵਿਆਹ। ਸਾਰੀਆਂ ਖੁਸ਼ੀਆਂ ਗਮ ਦੇ ਵਿੱਚ ਬਦਲ ਗਈਆਂ ਅਤੇ ਉਸ ਮਾਂ ਦੇ ਸੀਨੇ ਤੇ ਕਿੱਡੀ ਵੱਡੀ ਸੱਟ ਵੱਜੀ ਹੈ, ਜਿਸ ਨੇ ਪਹਿਲਾਂ ਆਪਣਾ ਪਤੀ ਅਤੇ ਹੁਣ ਆਪਣਾ ਜਵਾਨ ਪੁੱਤ ਵਿਆਹ ਤੋਂ ਦੋ ਦਿਨ ਬਾਅਦ ਹੀ ਖੋ ਦਿੱਤਾ। ਹੱਥਾਂ ਤੇ ਲੱਗੀ ਹੋਈ ਮਹਿੰਦੀ ਦੇਖ ਕੇ ਰੋਂਦੀ ਹੋਣੀ ਹੈ ਉਹ ਕੁੜੀ। ਲਾਲ ਚੂੜਾ ਪਾਇਆ ਹੋਇਆ ਤੇ ਭਵਿੱਖ ਦੇ ਸਾਰੇ ਸੁਪਨੇ ਜਦੋਂ ਉਸਨੇ ਆਪਣੀ ਹੁਣ ਅੱਖਾਂ ਦੇ ਸਾਹਮਣੇ ਜਲਦੇ ਦੇਖਣੇ ਨੇ, ਤਾਂ ਉਹ ਕਿਸ ਤਰ੍ਹਾਂ ਦੇ ਨਾਲ ਸਬਰ ਕਰ ਸਕੇਗੀ। ਪਤਾ ਨਹੀਂ ਰੱਬ ਨੇ ਕਿਹੜੀ ਗੱਲ ਦਾ ਐਡਾ ਵੱਡਾ ਬਦਲਾ ਲਿਆ ਕਿ ਹੁਣ ਸਾਰਾ ਪਿੰਡ ਇਹ ਦੇਖ ਕੇ ਅੱਖਾਂ ਦੇ ਵਿੱਚ ਹੰਝੂ ਲੈ ਕੇ ਧਾਹਾਂ ਮਾਰ-ਮਾਰ ਰੋ ਰਿਹਾ ਹੈ। ਦੋ ਦਿਨ ਪਹਿਲਾਂ ਜਿਸ ਘਰ ਦੇ ਵਿੱਚ ਵਿਆਹ ਸੀ, ਸਜਿਆ ਧਜਿਆ ਇਹ ਘਰ ਸੀ, ਲੋਕ ਦੇਖ ਕੇ ਹੀ ਦੱਸਦੇ ਸਨ ਕਿ ਇਸ ਘਰ ਦੇ ਵਿੱਚ ਮੁੰਡੇ ਦਾ ਵਿਆਹ ਹੋਣਾ, ਨਵੀਂ ਨੂੰਹ ਨੇ ਆਉਣਾ। ਉਸ ਨੂੰਹ ਨੂੰ ਹਜੇ ਦੇਖਣ ਵੀ ਆਉਣਾ ਸੀ ਕਈਆਂ ਨੇ, ਪਰ ਉਸ ਤੋਂ ਪਹਿਲਾਂ ਹੀ ਇਹ ਸਾਰੀਆਂ ਖੁਸ਼ੀਆਂ ਗਮ ਦੇ ਵਿੱਚ ਬਦਲ ਗਈਆਂ। ਇਹੀ ਪਤਾ ਲੱਗਿਆ ਕਿ ਸੰਦੀਪ ਬਠਿੰਡਾ ਆਪਣੇ ਵਿਆਹ ਦੀ ਪਹਿਲੀ ਹੋਈ ਸ਼ੇਰਵਾਨੀ ਵਾਪਸ ਕਰਕੇ ਸਵਿਫਟ ਡਿਜ਼ਾਇਰ ਕਾਰ ਦੇ ਵਿੱਚ ਕੋਟ ਭਾਈ ਨੂੰ ਵਾਪਸ ਆ ਰਿਹਾ ਸੀ। ਜਦੋਂ ਉਹ ਪਿਸਿਆਣਾ ਨੇੜੇ ਬਠਿੰਡਾ ਰੋਡ ਤੇ ਪਹੁੰਚਿਆ ਤਾਂ ਤੇਜ਼ ਰਫ਼ਤਾਰ ਟਰੱਕ ਨੇ ਕਾਰ ਨੂੰ ਅਜਿਹੀ ਟੱਕਰ ਮਾਰੀ ਕਿ ਪਰਿਵਾਰ ਦੀਆਂ ਸਾਰੀਆਂ ਖੁਸ਼ੀਆਂ ਖੋਹ ਲਈਆਂ। ਦੱਸਿਆ ਜਾ ਰਿਹਾ ਹੈ ਕਿ ਉਹ ਘਰੋਂ ਅਜੇ ਤੱਕ ਵਿਆਹ ਦਾ ਟੈਂਟ ਵੀ ਨਹੀਂ ਉਤਾਰਿਆ ਗਿਆ ਸੀ ਕਿ ਘਰ ਦੇ ਵਿੱਚ ਵੈਣ ਪੈ ਗਏ। ਸੰਦੀਪ ਦੇ ਜਾਣ ਦੀ ਖਬਰ ਜਦੋਂ ਪਰਿਵਾਰ ਸਮੇਤ ਪੂਰੇ ਪਿੰਡ ਦੇ ਕੰਨਾਂ ਦੇ ਵਿੱਚ ਪਈ ਤਾਂ ਹਰ ਕੋਈ ਹੱਕਾ ਬੱਕਾ ਰਹਿ ਗਿਆ। ਹਰੇਕ ਦੇ ਮੂੰਹ ਚੋਂ ਇਹੀ ਨਿਕਲਿਆ ਕਿ ਹੇ ਵਾਹਿਗੁਰੂ, ਇੰਨਾ ਵੱਡਾ ਦੁੱਖ ਤੂੰ ਕਿਉਂ ਦੇ ਦਿੱਤਾ। ਦੱਸ ਦਈਏ ਕਿ ਉਸਦੇ ਪਿਤਾ ਵੀ ਇਸ ਦੁਨੀਆ ਦੇ ਵਿੱਚ ਨਹੀਂ, ਉਹਨਾਂ ਦੀ ਥਾਂ ਤੇ ਹੀ ਮੁੰਡਾ ਪਟਵਾਰੀ ਦੀ ਨੌਕਰੀ ਕਰ ਰਿਹਾ ਸੀ, ਪਰ ਇਸ ਘਰ ਦੇ ਵਿੱਚੋਂ ਹੁਣ ਸਭ ਕੁਝ ਲੁੱਟਿਆ ਗਿਆ। ਵਿਆਹ ਦੇ ਜੋੜੇ 'ਚ ਮਹਿੰਗੀ ਸ਼ੇਰਵਾਨੀ ਪਾਈ ਖੜ੍ਹਾ ਇਹ ਮੁੰਡਾ ਜਦੋਂ ਵਿਆਹ ਖਤਮ ਹੋਣ ਤੋਂ ਬਾਅਦ ਆਪਣੀ ਸ਼ੇਰਵਾਨੀ ਵਾਪਸ ਦੇਣ ਜਾ ਰਿਹਾ ਸੀ ਤਾਂ ਉਸੇ ਸਮੇਂ ਹੀ ਅਜਿਹਾ ਮਾੜਾ ਹਾਦਸਾ ਹੋਇਆ ਜਿਸ ਦੇ ਵਿੱਚ ਇਸ ਗੱਭਰੂ ਜਵਾਨ ਦੀ ਜਾਨ ਚਲੀ ਗਈ। ਘਰ ਦੇ ਵਿੱਚ ਪਹਿਲਾਂ ਹੀ ਪਿਤਾ ਨਹੀਂ, ਮਾਂ ਆਪਣੇ ਪੁੱਤ ਦੇ ਸਹਾਰੇ ਸੀ ਅਤੇ ਇਸ ਗੱਲ ਦੀ ਉਸ ਨੂੰ ਖੁਸ਼ੀ ਸੀ ਕਿ ਹੁਣ ਉਸ ਦੀ ਨੂੰਹ ਵੀ ਘਰ ਦੇ ਵਿੱਚ ਆ ਗਈ ਹੈ। ਦੋ ਦਿਨ ਪਹਿਲਾਂ ਹੀ ਜਿਸ ਮੁੰਡੇ ਨੂੰ ਵਿਆਹ ਕੀਤਾ ਸੀ, ਉਹ ਇਸ ਦੁਨੀਆ ਤੋਂ ਇੰਜ ਤੁਰ ਜਾਵੇਗਾ। ਮਾਂ ਨੇ ਤਾਂ ਕੀ, ਕਿਸੇ ਨੇ ਵੀ ਅਜਿਹਾ ਸੁਪਨੇ ਵਿੱਚ ਵੀ ਸੋਚਿਆ ਨਹੀਂ ਹੋਣਾ। ਨਵੀਂ ਵਿਆਹੀ ਲਾੜੀ ਦਾ ਆਖਿਰਕਾਰ ਕੀ ਕਸੂਰ ਸੀ? ਵਿਆਹ ਦੀਆਂ ਐਲਬਮਾਂ, ਵਿਆਹ ਦੀਆਂ ਫੋਟੋਆਂ, ਘਰ ਸਜਿਆ ਧਜਿਆ ਅਤੇ ਹੁਣ ਤੱਕ ਵਿਆਹ ਦਾ ਟੈਂਟ ਤੱਕ ਵੀ ਘਰ ਤੋਂ ਉਤਾਰਿਆ ਨਹੀਂ ਗਿਆ ਸੀ। ਦੋ ਦਿਨ ਬਾਅਦ ਜਦੋਂ ਮੁੰਡਾ ਆਪਣੇ ਵਿਆਹ ਦੀ ਇਹੀ ਸ਼ੇਰਵਾਨੀ ਜੋ ਇਸਨੇ ਪਹਿਨੀ ਹੋਈ ਹੈ ਵਾਪਸ ਕਰਨ ਦੇ ਲਈ ਜਾ ਰਿਹਾ ਸੀ ਤਾਂ ਉਸੇ ਸਮੇਂ ਟਰੱਕ ਵਾਲੇ ਨੇ ਇਸ ਘਰ ਦੀਆਂ ਸਾਰੀਆਂ ਖੁਸ਼ੀਆਂ ਖੋਹ ਲਈਆਂ। ਰੱਬਾ, ਇਹ ਕਿੰਨੀ ਮਾੜੀ ਕਿਸਮਤ ਅਤੇ ਤੂੰ ਦਿਨ ਇਸ ਘਰ ਪਰਿਵਾਰ ਨੂੰ ਦਿਖਾ ਦਿੱਤੇ। ਦੋ ਦਿਨ ਪਹਿਲਾਂ ਜਿਸ ਘਰ ਦੇ ਵਿੱਚ ਨੱਚ ਟੱਪ ਕੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ, ਨਵੀਂ ਨੂੰਹ ਦੇ ਆਉਣ ਤੇ ਲਾੜਾ ਅਤੇ ਲਾੜੀ ਸਮੇਤ ਪੂਰਾ ਪਰਿਵਾਰ ਖੁਸ਼ ਸੀ। ਦੋ ਪਰਿਵਾਰਾਂ ਨੂੰ ਤੂੰ ਮਿਲਾਇਆ ਸੀ, ਪਰ ਅੱਜ ਇਸ ਕਦਰ ਇਸ ਘਰ ਦੇ ਵਿੱਚ ਦੁੱਖ ਪਸਰ ਗਿਆ ਕਿ ਹਰ ਕੋਈ ਸੋਚਣ ਦੇ ਲਈ ਮਜਬੂਰ ਹੈ ਕਿ ਰੱਬ ਨੇ ਕਿਹੜੇ ਗੱਲ ਦਾ ਬਦਲਾ ਲਿਆ। ਦੋ ਦਿਨ ਪਹਿਲਾਂ ਘੋੜੀ ਚੜ੍ਹੇ ਮੁੰਡੇ ਦੀ ਸੜਕ ਹਾਦਸੇ ਦੇ ਵਿੱਚ ਉਸ ਸਮੇਂ ਜਾਨ ਚਲੀ ਗਈ ਜਦੋਂ ਉਹ ਆਪਣੇ ਵਿਆਹ ਦੀ ਹੀ ਸ਼ੇਰਵਾਨੀ ਵਾਪਸ ਮੋੜਨ ਚੱਲਿਆ ਸੀ। ਬਹੁਤ ਹੀ ਜ਼ਿਆਦਾ ਦੁੱਖ ਹੁੰਦਾ ਹੈ ਇਹ ਸੋਚ ਕੇ ਉਸ ਕੁੜੀ ਦਾ ਕੀ ਹੋਏਗਾ ਹੁਣ, ਜਿਸਨੇ ਕਿ ਦੋ ਦਿਨ ਪਹਿਲਾਂ ਹੀ ਇਸ ਘਰ ਦੇ ਵਿੱਚ ਪੈਰ ਰੱਖੇ ਸਨ। ਦੋ ਦਿਨ ਪਹਿਲਾਂ ਵਿਆਹ ਕੇ ਆਈ ਇਹ ਲਾੜੀ ਅੱਜ ਉਸਨੇ ਆਪਣੇ ਘਰ ਪਰਿਵਾਰਕ ਮੈਂਬਰਾਂ ਨੂੰ ਵੀ ਮਿਲਣਾ ਸੀ, ਭਵਿੱਖ ਦੇ ਕਈ ਸੁਪਨੇ ਸਜਾ ਲਏ ਸੀ, ਪਰ ਹੁਣ ਸਭ ਕੁਝ ਮਿੱਟੀ ਹੋ ਗਿਆ। ਮੁਕਤਸਰ ਦੇ ਗਿੱਦੜਬਾਹਾ ਬਲਾਕ ਦੇ ਵਿੱਚ ਬਠਿੰਡਾ ਰੋਡ ਤੇ ਟਰੱਕ ਅਤੇ ਕਾਰ ਦੀ ਇਹ ਟੱਕਰ ਹੋਈ, ਜਿਸ ਦੇ ਵਿੱਚ ਨਵੇਂ ਵਿਆਹੇ ਮੁੰਡੇ ਦੀ ਜਾਨ ਚਲੀ ਗਈ।
ਵੀਰਵਾਰ ਦੇਰ ਰਾਤ ਨੂੰ ਇਹ ਸਾਰੀ ਘਟਨਾ ਵਾਪਰੀ, ਜਿਸ ਦੇ ਵਿੱਚ ਮ੍ਰਿਤਕ ਦੀ ਪਛਾਣ ਸੰਦੀਪ ਸਿੰਘ ਪੁੱਤਰ ਸੋਮਪਾਲ ਸਿੰਘ ਵਾਸੀ ਕੋਟਭਾਈ ਦੇ ਵਜੋਂ ਕੀਤੀ ਗਈ ਹੈ। ਮ੍ਰਿਤਕ ਮਾਲ ਵਿਭਾਗ ਦੇ ਵਿੱਚ ਪਟਵਾਰੀ ਦਾ ਕੰਮ ਕਰਦਾ ਸੀ। ਦੱਸ ਦਈਏ ਕਿ ਇਹ ਨੌਕਰੀ ਉਸ ਨੂੰ ਪਿਤਾ ਦੇ ਜਾਣ ਤੋਂ ਬਾਅਦ ਮਿਲੀ ਸੀ। ਪਿਤਾ ਦੀ ਥਾਂ ਤੇ ਹੀ ਉਸ ਨੂੰ ਇਹ ਨੌਕਰੀ ਮਿਲੀ ਸੀ, ਪਰ ਨਾ ਤਾਂ ਇਹ ਰਾਸ ਆਈ ਪਰਿਵਾਰ ਨੂੰ ਅਤੇ ਨਾ ਹੀ ਇਸ ਪੁੱਤ ਦਾ ਕੀਤਾ ਹੋਇਆ ਵਿਆਹ। ਸਾਰੀਆਂ ਖੁਸ਼ੀਆਂ ਗਮ ਦੇ ਵਿੱਚ ਬਦਲ ਗਈਆਂ ਅਤੇ ਉਸ ਮਾਂ ਦੇ ਸੀਨੇ ਤੇ ਕਿੱਡੀ ਵੱਡੀ ਸੱਟ ਵੱਜੀ ਹੈ, ਜਿਸ ਨੇ ਪਹਿਲਾਂ ਆਪਣਾ ਪਤੀ ਅਤੇ ਹੁਣ ਆਪਣਾ ਜਵਾਨ ਪੁੱਤ ਵਿਆਹ ਤੋਂ ਦੋ ਦਿਨ ਬਾਅਦ ਹੀ ਖੋ ਦਿੱਤਾ। ਹੱਥਾਂ ਤੇ ਲੱਗੀ ਹੋਈ ਮਹਿੰਦੀ ਦੇਖ ਕੇ ਰੋਂਦੀ ਹੋਣੀ ਹੈ ਉਹ ਕੁੜੀ। ਲਾਲ ਚੂੜਾ ਪਾਇਆ ਹੋਇਆ ਤੇ ਭਵਿੱਖ ਦੇ ਸਾਰੇ ਸੁਪਨੇ ਜਦੋਂ ਉਸਨੇ ਆਪਣੀ ਹੁਣ ਅੱਖਾਂ ਦੇ ਸਾਹਮਣੇ ਜਲਦੇ ਦੇਖਣੇ ਨੇ, ਤਾਂ ਉਹ ਕਿਸ ਤਰ੍ਹਾਂ ਦੇ ਨਾਲ ਸਬਰ ਕਰ ਸਕੇਗੀ। ਪਤਾ ਨਹੀਂ ਰੱਬ ਨੇ ਕਿਹੜੀ ਗੱਲ ਦਾ ਐਡਾ ਵੱਡਾ ਬਦਲਾ ਲਿਆ ਕਿ ਹੁਣ ਸਾਰਾ ਪਿੰਡ ਇਹ ਦੇਖ ਕੇ ਅੱਖਾਂ ਦੇ ਵਿੱਚ ਹੰਝੂ ਲੈ ਕੇ ਧਾਹਾਂ ਮਾਰ-ਮਾਰ ਰੋ ਰਿਹਾ। ਦੋ ਦਿਨ ਪਹਿਲਾਂ ਜਿਸ ਘਰ ਦੇ ਵਿੱਚ ਵਿਆਹ ਸੀ, ਸਜਿਆ ਧਜਿਆ ਇਹ ਘਰ ਸੀ, ਲੋਕ ਦੇਖ ਕੇ ਹੀ ਦੱਸਦੇ ਸਨ ਕਿ ਇਸ ਘਰ ਦੇ ਵਿੱਚ ਮੁੰਡੇ ਦਾ ਵਿਆਹ ਹੋਣਾ, ਨਵੀਂ ਨੂੰਹ ਨੇ ਆਉਣਾ। ਉਸ ਨੂੰਹ ਨੂੰ ਹਜੇ ਦੇਖਣ ਵੀ ਆਉਣਾ ਸੀ ਕਈਆਂ ਨੇ, ਪਰ ਉਸ ਤੋਂ ਪਹਿਲਾਂ ਹੀ ਇਹ ਸਾਰੀਆਂ ਖੁਸ਼ੀਆਂ ਗਮ ਦੇ ਵਿੱਚ ਬਦਲ ਗਈਆਂ। ਇਹੀ ਪਤਾ ਲੱਗਿਆ ਕਿ ਸੰਦੀਪ ਬਠਿੰਡਾ ਆਪਣੇ ਵਿਆਹ ਦੀ ਪਹਿਲੀ ਹੋਈ ਸ਼ੇਰਵਾਨੀ ਵਾਪਸ ਕਰਕੇ ਸਵਿਫਟ ਡਿਜ਼ਾਇਰ ਕਾਰ ਦੇ ਵਿੱਚ ਕੋਟ ਭਾਈ ਨੂੰ ਵਾਪਸ ਆ ਰਿਹਾ ਸੀ। ਜਦੋਂ ਉਹ ਪਿਸਿਆਣਾ ਨੇੜੇ ਬਠਿੰਡਾ ਰੋਡ ਤੇ ਪਹੁੰਚਿਆ ਤਾਂ ਤੇਜ਼ ਰਫ਼ਤਾਰ ਟਰੱਕ ਨੇ ਕਾਰ ਨੂੰ ਅਜਿਹੀ ਟੱਕਰ ਮਾਰੀ ਕਿ ਪਰਿਵਾਰ ਦੀਆਂ ਸਾਰੀਆਂ ਖੁਸ਼ੀਆਂ ਖੋਹ ਲਈਆਂ। ਦੱਸਿਆ ਜਾ ਰਿਹਾ ਹੈ ਕਿ ਉਹ ਘਰੋਂ ਅਜੇ ਤੱਕ ਵਿਆਹ ਦਾ ਟੈਂਟ ਵੀ ਨਹੀਂ ਉਤਾਰਿਆ ਗਿਆ ਸੀ ਕਿ ਘਰ ਦੇ ਵਿੱਚ ਵਹਿਣ ਪੈ ਗਏ। ਸੰਦੀਪ ਦੇ ਜਾਣ ਦੀ ਖਬਰ ਜਦੋਂ ਪਰਿਵਾਰ ਸਮੇਤ ਪੂਰੇ ਪਿੰਡ ਦੇ ਕੰਨਾਂ ਦੇ ਵਿੱਚ ਪਈ ਤਾਂ ਹਰ ਕੋਈ ਹੱਕਾ ਬੱਕਾ ਰਹਿ ਗਿਆ। ਹਰੇਕ ਦੇ ਮੂੰਹ ਚੋਂ ਇਹੀ ਨਿਕਲਿਆ ਕਿ ਹੇ ਵਾਹਿਗੁਰੂ, ਇੰਨਾ ਵੱਡਾ ਦੁੱਖ ਤੂੰ ਕਿਉਂ ਦੇ ਦਿੱਤਾ। ਦੱਸ ਦਈਏ ਕਿ ਉਸਦੇ ਪਿਤਾ ਵੀ ਇਸ ਦੁਨੀਆ ਦੇ ਵਿੱਚ ਨਹੀਂ, ਉਹਨਾਂ ਦੀ ਥਾਂ ਤੇ ਹੀ ਮੁੰਡਾ ਪਟਵਾਰੀ ਦੀ ਨੌਕਰੀ ਕਰ ਰਿਹਾ ਸੀ, ਪਰ ਇਸ ਘਰ ਦੇ ਵਿੱਚੋਂ ਹੁਣ ਸਭ ਕੁਝ ਲੁੱਟਿਆ ਗਿਆ।